ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਪ੍ਰੀਤ ਸਿੰਘ ਦੁਆਰਾ ਲਿਖਿਆ ਗਿਆ ਨਾਵਲ ਸ਼ਰੀਕ ਦਾ ਭਾਗ 10ਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਉਮੀਦ ਹੈ ਤੁਹਾਨੂੰ ਅੱਜ ਦਾ ਇਹ ਭਾਗ ਵਧੀਆ ਲੱਗੇਗਾ। ਨਸੀਬ ਨੂੰ ਕੁਝ ਨਹੀਂ ਸੀ ਸੁੱਝ ਰਿਹਾ ਤੇ ਸਿਰ ਤੇ ਚੁੰਨੀ ਰੱਖ ਉਹ ਵਾਹੋ ਦਾ ਵੱਗੇ ਕੇ ਘਰ ਗਈ। ਵੱਗੇ ਨੇ ਗੱਲ ਸੁਣਦੇ ਹੀ ਸਕੂਟਰ ਸਟਾਰਟ ਕੀਤਾ। ਹਜੇ ਗਲੀ ਦਾ ਮੋੜ ਹੀ ਮੁੜੀ ਸੀ ਕਿ ਵਿੰਦਰ ਨੇ ਕਿਹਾ ਕਿ ਸੰਤੋਖ ਨੂੰ ਪਿੰਡ ਲਈ ਆਉਂਦੇ ਆ। ਵਿੰਦਰ ਨੂੰ ਪਤਾ ਸੀ ਕਿ ਸੰਤੋਖ ਮਰ ਚੁੱਕਿਆ, ਪਰ ਉਹਨੇ ਨਸੀਬ ਨੂੰ ਕਿਹਾ ਕਿ ਬਾਈ ਘਰੇ ਜਾਓ, ਸੰਤੋਖ ਆ ਰਿਹਾ ਘਰੇ। ਆਂਢ ਗੁਆਂਢ ਜਿਹਨੂੰ ਵੀ ਪਤਾ ਲੱਗਦਾ ਉਹ ਸੰਤੋਖ ਕੇ ਘਰ ਆ ਢੁਕਦਾ। ਸਿਆਣੇ ਬੰਦਿਆਂ ਨੇ ਸੱਥਰ ਵਿਛਾਇਆ। ਨਸੀਬ ਨੂੰ ਦੰਦਲਾਂ ਪੈਣ ਲੱਗੀਆਂ। ਕਮਲਿਆਂ ਵਾਂਗ ਉਹ ਵਿਛਾਏ ਸੱਥਰ ਨੂੰ ਇਕੱਠਾ ਕਰਨ ਲੱਗੀ। ਸੰਤੋਖ ਦੀ ਮ੍ਰਿਤਕ ਦੇਹ ਆਈ ਤਾਂ ਨਸੀਬ ਨੂੰ ਯਕੀਨ ਨਹੀਂ ਸੀ ਆ ਰਿਹਾ। ਉਹ ਸੰਤੋਖ ਨੂੰ ਆਵਾਜ਼ਾਂ ਮਾਰ ਰਹੀ ਸੀ। ਚਰਨੋਂ ਤੇ ਧੰਨਗੁਰ ਨੇ ਮਸਾਂ ਨਸੀਬ ਨੂੰ ਸਾਂਭਿਆ। ਨੈਬੇ ਤੇ ਬਲਵੀਰ ਦੀਆਂ ਤਾਹਾਂ ਦੂਜੇ ਪਿੰਡ ਸੁਣ ਰਹੀਆਂ ਸੀ। ਚਿੜੀ ਜਦੋਂ ਚਰਨੇ ਨੂੰ ਪਤਾ ਲੱਗਿਆ, ਉਹ ਓਨੇ ਪੈਰੀਂ ਸੰਤੋਖ ਕੇ ਘਰ ਆਇਆ। ਘਰ ਵਿੱਚ ਪੂਰਾ ਚੀਂਗ ਚਿਹਾੜਾ ਪਿਆ ਹੋਇਆ ਸੀ। ਚਰਨੇ ਨੇ ਨਸੀਬ ਵੱਲ ਵੇਖਿਆ, ਸੁੱਧ-ਬੁੱਧ ਖੋਈ ਬੈਠੀ। ਨਸੀਬ ਨੂੰ ਵੇਖ ਉਹਦਾ ਰੋਹ ਨਿਕਲ ਗਿਆ। ਸਾਰਾ ਪਿੰਡ ਹਾਲ-ਹਾਲ ਕਰ ਰਿਹਾ ਸੀ ਇਸ ਜੱਗੋ ਤੇਰਵੀਂ ਤੇ। ਗੁਰਵਿੰਦਰ ਨੂੰ ਕੁਝ ਪਤਾ ਨਹੀਂ ਸੀ ਲੱਗ ਰਿਹਾ ਕਿ ਕੀ ਹੋ ਗਿਆ। ਜਦੋਂ ਉਹਨੇ ਚਰਨੇ ਨੂੰ ਵੇਖਿਆ ਤਾਂ ਭੱਜ ਕੇ ਉਹਦੀ ਬੁੱਕਲ ਵਿੱਚ ਬੈਠ ਗਿਆ। ਪਿੰਡ ਦੇ ਲੋਕ ਗੱਲਾਂ ਕਰ ਰਹੇ ਸੀ ਕਿ ਨਰਮੇ ਨੂੰ ਸਪਰੇਅ ਕਰਦਿਆਂ ਇਹ ਡਿੱਗੀ ਵਿੱਚ ਵੜ ਗਿਆ ਹੋ ਸਕਦਾ, ਇਹਨੂੰ ਸਪਰੇਅ ਚੜ੍ਹ ਗਈ ਹੋਵੇ। ਜਿੰਨੇ ਮੂੰਹ ਓਨੀਆਂ ਗੱਲਾਂ। ਸੰਤੋਖ ਦਾ ਸੰਸਕਾਰ ਕੀਤਾ ਗਿਆ। ਸਾਰਾ ਪਿੰਡ ਨਸੀਬ ਕੇ ਟੱਬਰ ਲਈ ਅਰਦਾਸ ਕਰ ਰਿਹਾ ਸੀ ਕਿ ਵਾਹਿਗੁਰੂ ਇਸ ਪਰਿਵਾਰ ਨੂੰ ਰੱਬ ਦਾ ਭਾਣਾ ਮੰਨਣ ਲਈ ਬਲ ਬਖਸ਼ੇ। ਸੰਸਕਾਰ ਤੋਂ ਬਾਅਦ ਰਾਤ ਨੂੰ ਭੁੰਜੇ ਪਈ ਨਸੀਬ ਦੀਆਂ ਅੱਖਾਂ ਵਿੱਚੋਂ ਡਿੱਗਦੇ ਹੰਝੂਆਂ ਤੇ ਹੌਂਕਿਆਂ ਦੀ ਆਵਾਜ਼ ਸੁਣ ਨੈਬਾ ਕੋਲ ਆਇਆ। ਭਾਬੀ, ਤੂੰ ਹੀ ਸਾਨੂੰ ਸਾਂਭਣਾ, ਪਰ ਤੂੰ ਹੀ ਦਿਲ ਛੱਡ ਗਈ ਤਾਂ ਸਾਡਾ ਕੀ ਬਣੂਗਾ? ਐ ਨਾ ਕਰ ਭਾਬੀ। ਨਸੀਬ ਹੋਰ ਜ਼ੋਰ ਦੀ ਰੋਣ ਲੱਗੀ। ਨੈਬੇ ਨੇ ਆਪਣੀ ਭਾਬੀ ਨੂੰ ਦਿਲਾਸਾ ਦਿੱਤਾ। ਬਲਵੀਰ ਸਿੰਘ ਤੇ ਬੱਗਾ ਕੋਲ ਬੈਠੇ ਨਸੀਬ ਦੇ ਹੰਝੂ ਪੂੰਝਣ ਲੱਗੇ। ਸਾਰੀ ਰਾਤ ਚਰਨੇ ਨੂੰ ਵੀ ਚੈਨ ਨਹੀਂ ਆਇਆ। ਨਸੀਬ ਬਾਰੇ ਸੋਚ ਨੂੰ ਤਰਸ ਆ ਰਿਹਾ ਸੀ ਕਿ ਨਸੀਬ ਦੀ ਉਮਰ ਵੀ ਕੁਝ ਨਹੀਂ, ਰੱਬ ਖੌਰੇ ਕਿਹੜੇ ਸਮੇਂ ਦਾ ਉਹਦੇ ਤੋਂ ਬਦਲਾ ਲੈ ਰਿਹਾ। ਸੰਤੋਖ ਦੇ ਇਸ ਦੁਨੀਆ ਤੋਂ ਬੇਵਕਤੀ ਤੁਰ ਜਾਣ ਨਾਲ ਆਸਾ-ਪਾਸਾ ਸਾਰਾ ਹੀ ਨਿਰਾਸ਼ ਸੀ। ਨਸੀਬ ਦੇ ਚਿਹਰੇ ਤੇ ਫਿਕਰਾਂ ਦੇ ਚਿੰਨ੍ਹ ਦਿਸਣ ਲੱਗ ਪਏ। ਨੈਬਾ ਤੇ ਬਲਵੀਰਾ ਆਪਣੀ ਭਾਬੀ ਨੂੰ ਬਥੇਰਾ ਸਮਝਾਉਂਦੀ, ਪਰ ਚੁੱਪ ਚਪੀਤੀ ਨਸੀਬ ਹੰਝੂ ਕੇਰਦੀ ਰਹਿੰਦੀ। ਚਰਨੋਂ ਆਪਣਾ ਭੈਣਾਂ ਵਾਲਾ ਫਰਜ਼ ਨਿਭਾਉਂਦੀ। ਰਾਣੋ ਵੀ ਕਈ ਦਿਨ ਪੇਕੇ ਲਾ ਗਈ, ਪਰ ਵਾਹੀ ਵਾਲਾ ਘਰ ਹੋਣ ਕਰਕੇ ਉਹਨੂੰ ਆਪਣੇ ਸਹੁਰੇ ਪਿੰਡ ਜਾਣਾ ਪਿਆ।
ਚਰਨੋਂ ਦੋਹੇਂ ਜਵਾਕਾਂ ਨੂੰ ਸਾਂਭਦੀ, ਪਰ ਨਸੀਬ ਦੇ ਉਦਾਸ ਰਹਿਣ ਤੇ ਘਰ ਘਰ ਨਹੀਂ ਸੀ ਲੱਗਦਾ। ਇੱਕ ਦਿਨ ਨੈਬਾ ਤੇ ਬਲਵੀਰ ਨਸੀਬ ਕੋਲ ਬੈਠੇ ਰੋਣ ਲੱਗ ਪਏ। ਦੋਹਾਂ ਨੂੰ ਰੋਂਦਿਆਂ ਵੇਖ ਨਸੀਬ ਹਫਲੇ ਪੈ ਗਈ। ਹਾਏ ਵੇ, ਕੀ ਹੋ ਗਿਆ? ਕਿਉਂ ਰੋਈ ਜਾਂਦੇ ਆ? ਨੈਬਾ, ਭਾਬੀ, ਤੂੰ ਸਾਰਾ ਦਿਨ ਇਉਂ ਬੈਠੀ ਰਹਿਨੀ ਆ, ਬਾਈ ਨੂੰ ਉਡੀਕਦੀ। ਅਸੀਂ ਵੀ ਭਾਬੀ ਤੇਰੇ ਵਾਂਗੂ ਰੋਣ ਲੱਗ ਪੈਂਦੇ ਆ, ਕੀ ਪਤਾ ਬਾਈ ਆ ਜੇ। ਨਸੀਬ ਫਿਰ ਧਾਹਾਂ ਮਾਰ ਰੋਈ। ਦੋਹੇਂ ਜੇਠਾਂ ਦੀ ਬੁੱਕਲ ਵਿੱਚ ਪੈ ਉਹ ਕਿੰਨਾ ਸਾਰਾ ਸਮਾਂ ਰੋਈ ਗਈ। ਚਰਨੋਂ ਉਹਨੂੰ ਵਰਾਉਣ ਲੱਗੀ ਤਾਂ ਧਨਕੁਰ ਨੇ ਕਿਹਾ ਕਿ ਕੋਈ ਨਾ, ਮਨ ਹੌਲਾ ਕਰ ਲੈਣ ਦੇ। ਨਸੀਬ ਰੋ ਰੋ ਥੱਕ ਗਈ। ਧਨਕੁਰ ਕੋਲ ਆਈ ਤੇ ਨਸੀਬ ਨੂੰ ਸਮਝਾਉਣ ਲੱਗੀ, ਵੇਖ ਭਾਈ, ਤੇਰੇ ਆਸਰੇ ਫਿਰਦੇ ਆ, ਤੂੰ ਹਿੰਮਤ ਕਰ, ਜਵਾਕ ਸਾਂਭ ਆਪਦੇ। ਆ ਵੇਖ ਲੈ, ਤੇਰਾ ਦੁੱਖ ਵੇਖ ਮੱਝਾਂ ਵੀ ਦੁੱਧ ਸੁੱਕ ਗਈਆਂ। ਹਿੰਮਤ ਕਰ ਨਸੀਬ ਕੁਰੇ, ਰੱਬ ਨੇ ਜਿਹੜਾ ਵਕਤ ਪਾਉਣਾ ਸੀ ਪਾਤਾ, ਹੁਣ ਇਹਨੂੰ ਤੂੰ ਭਾਵੇਂ ਹੱਸ ਕੇ ਕੱਟ ਲਾ, ਭਾਵੇਂ ਰੋ ਕੇ। ਨਸੀਬ ਸਭ ਦੀਆਂ ਗੱਲਾਂ ਸੁਣ ਰਹੀ ਸੀ। ਹਿੰਮਤ ਜਿਹੀ ਕਰਕੇ ਉੱਠਣ ਲੱਗੀ। ਨੈਬੇ ਨੇ ਸਹਾਰਾ ਦਿੱਤਾ ਤੇ ਨਸੀਬ ਨੂੰ ਉਠਾਇਆ। ਨਸੀਬ, ਚਰਨੋਂ, ਪਾਣੀ ਤੱਤਾ ਹੈਗਾ ਤਾਂ ਬਾਲਟੀ 'ਚ ਪਾ ਦੇ, ਮੈਂ ਨਹਾ ਲਵਾਂ। ਚਰਨੋਂ ਨੇ ਪਾਣੀ ਦੀ ਬਾਲਟੀ ਭਰੀ ਤੇ ਗੁਸਲਖਾਨੇ ਵਿੱਚ ਰੱਖ ਆਈ। ਨਸੀਬ ਨਹਾਉਣ ਚਲੀ ਗਈ। ਨਹਾਉਂਦੇ ਆਉਂਦੇ ਹੌਂਕੇ ਸਾਰਿਆਂ ਨੂੰ ਸੁਣ ਰਹੇ ਸਨ, ਪਰ ਕੋਈ ਨਾ ਬੋਲਿਆ। ਕਿੰਨੇ ਹੀ ਚਿਰ ਮਗਰੋਂ ਨਸੀਬ ਬਾਹਰ ਨਿਕਲੀ। ਆ ਮੁਹਾਰੀ ਉਹਨੇ ਪੱਠਿਆਂ ਵਾਲਾ ਟੋਕਰਾ ਚੁੱਕਿਆ ਤੇ ਸੰਨੀ ਹਿਲਾਉਣ ਲੱਗੀ। ਚਰਨੋਂ ਦੇ ਨਾ ਕਰਨ ਤੇ ਵੀ ਉਹ ਕੰਮ ਕਰਦੀ ਰਹੀ। ਉਦਾਸ ਹੋਏ ਪਸ਼ੂ ਵੀ ਨਸੀਬ ਨੂੰ ਵੇਖ ਰੱਜ ਕੇ ਖੁਰਲੀ ਵਿੱਚ ਮੂੰਹ ਮਾਰਨ ਲੱਗੇ। ਗੁਰਵਿੰਦਰ ਤੇ ਛੋਟੇ ਜਸਵੀਰ ਨੂੰ ਨਸੀਬ ਨੇ ਆਪਣੇ ਹੱਥੀਂ ਨਵ੍ਹਾਇਆ। ਗੁਰਵਿੰਦਰ ਨੂੰ ਸੁਰਤ ਜਿਹੀ ਸੀ। ਉਹ ਆਪਣੀ ਮਾਂ ਨੂੰ ਬੋਲਿਆ, ਮਾਂ, ਤੂੰ ਰੋਇਆ ਨਾ ਕਰ, ਮੈਂ ਹੈਗਾ ਤੇਰੇ ਕੋਲ। ਨਸੀਬ ਦਾ ਚਿਹਰਾ ਤੱਕਿਆ ਲੱਗਦਾ ਸੀ ਜਿਵੇਂ ਉਹ ਇੱਕਦਮ ਬਦਲ ਗਈ ਹੋਵੇ। ਨੈਬੇ ਤੇ ਬਲਵੀਰੇ ਨੂੰ ਨਸੀਬ ਨੇ ਕਿਹਾ, ਚਲੋ ਭਾਈ, ਖੇਤ ਬੰਨੇ ਜਾਇਆ ਕਰੋ, ਕੰਮ ਥੋੜ੍ਹੀ ਛੱਡਣਾ। ਨਰਮਾ ਵੇਖੋ ਜਾ ਕੇ, ਕਿਤੇ ਸੁੰਡੀ ਨੇ ਤਾਂ ਨਹੀਂ ਖਾ ਲਿਆ ਸਾਰਾ। ਨੈਬਾ, ਭਾਬੀ, ਉਹ ਤਾਂ ਬੱਗੇ ਵਰਗਿਆਂ ਨੇ ਵੇਖ ਲਿਆ ਸੀ। ਬਸ ਭਾਬੀ, ਤੂੰ ਹੌਸਲਾ ਰੱਖ, ਤੇਰੇ ਆਸਰੇ ਅਸੀਂ ਤੁਰੇ ਫਿਰਦੇ ਹਾਂ। ਨਸੀਬ ਨੇ ਚੁੱਲ੍ਹੇ ਵਿੱਚ ਅੱਗ ਬਾਲੀ ਤੇ ਰਿਹਾੜ ਕਰਦੇ ਛੋਟੇ ਜਵਾਕ ਲਈ ਆਲੂ ਭੁੰਨਣ ਲੱਗੀ। ਗੁੱਸੇ ਵਿੱਚ ਚਰਨੋਂ ਨੇ ਛੋਟੇ ਮੁੰਡੇ ਨੂੰ ਝਿੜਕਿਆ, ਪਰ ਨਸੀਬ ਨੇ ਕਿਹਾ, ਨਾ ਚੰਦਰੀਏ, ਮਰ ਗਿਆਂ ਦੇ ਬਾਅਦ ਢਿੱਡ ਨੂੰ ਗੰਢਾਂ ਥੋੜ੍ਹੀ ਦਿੱਤੀਆਂ ਜਾਂਦੀਆਂ। ਜਵਾਕ ਨੂੰ ਕੀ ਪਤਾ, ਇਹਨੇ ਤਾਂ ਚੀਜ਼ ਖਾਣੀ ਹੀ ਆ। ਚਰਨੋਂ ਦਾ ਰੋਹ ਨਿਕਲ ਗਿਆ ਤੇ ਸੋਚੀ ਜਾਵੇ ਕਿ ਐਨੇ ਸਿਦਕ ਵਾਲੀ ਔਰਤ ਮੈਂ ਪਹਿਲੀ ਵਾਰ ਵੇਖੀ ਆ। ਹਰ ਰੋਜ਼ ਨਸੀਬ ਝਿੜੀ ਵੱਲ ਜਾਂਦੀ, ਮਨ ਨੂੰ ਥੋੜ੍ਹਾ ਸਕੂਨ ਮਿਲਦਾ, ਪਰ ਪਿੰਡ ਵਾਲਿਆਂ ਦੀ ਉਹੀ ਖੁੱਡ ਚਰਚਾ ਰਹੀ ਤੇ ਆਪਸ ਵਿੱਚ ਗੱਲਾਂ ਕਰਦੇ। ਮੱਘਰ, ਹੁਣ ਤਾਂ ਚਰਨੇ ਲਈ ਰਾਹ ਜਮਾਂ ਸਾਫ਼ ਹੋ ਗਿਆ, ਨਸੀਬ ਨਾਲ ਕਰੇਵਾ ਭਿੜਾ ਲਵੇ। ਬਿੱਲੂ, ਉਹਨੂੰ ਮਾਰਤਾ ਕੰਜਰਾਂ ਨੇ, ਨਹੀਂ ਕਿੱਥੇ ਮਰਨ ਵਾਲਾ ਸੀ ਉਹ ਵਿਚਾਰਾ। ਨਸੀਬ ਦਾ ਇਹ ਗੱਲਾਂ ਸੁਣ ਮਨ ਭਰ ਜਾਂਦਾ। ਉਹਦਾ ਦਿਲ ਕਰਦਾ ਸਾਰਿਆਂ ਦੇ ਸਿਰ ਪਾੜ ਦੇਵੇ, ਪਰ ਕਹਿੰਦੇ ਹੁੰਦੇ ਨੇ ਦਾਤੀ ਦੇ ਦੰਦੇ ਇੱਕ ਪਾਸੇ ਤੇ ਲੋਕਾਂ ਦੇ ਦੋਹੇ ਪਾਸੇ ਹੁੰਦੇ ਆ।
ਗੁਰਵਿੰਦਰ ਸਕੂਲ ਜਾਣ ਲੱਗ ਪਿਆ, ਪਰ ਸਕੂਲ ਤੋਂ ਵਾਪਸ ਆਉਂਦਿਆਂ ਉਹ ਚਰਨੇ ਕੋਲ ਜ਼ਰੂਰ ਜਾਂਦਾ। ਸਮਾਂ ਲੰਘਦਾ ਗਿਆ, ਗੁਰਵਿੰਦਰ ਆਪਣੇ ਛੋਟੇ ਭਰਾ ਨੂੰ ਸਕੂਲ ਨਾਲ ਲੈ ਕੇ ਹੀ ਜਾਂਦਾ। ਗੁਰਵਿੰਦਰ ਨੇ ਚੌਥੀ ਕਲਾਸ ਪਾਸ ਕਰ ਲਈ ਸੀ ਤੇ ਅੱਗੇ ਪੰਜਵੀਂ ਵਿੱਚ ਦਾਖਲਾ ਭਰਿਆ। ਗੁਰਵਿੰਦਰ ਆਪਣੇ ਘਰ ਦੇ ਹਾਲਾਤਾਂ ਤੋਂ ਚੰਗੀ ਤਰ੍ਹਾਂ ਜਾਣੂ ਸੀ। ਮਨ ਵਿੱਚ ਇੱਕ ਹੌਂਕਾ ਸੀ ਆਪਣੇ ਪਿਓ ਨਾਲ ਰੱਜ ਕੇ ਗੱਲਾਂ ਕਰਨ ਦਾ, ਪਰ ਬੇਵਕਤੀ ਸੰਤੋਖ ਦੀ ਮੌਤ ਨੇ ਗੁਰਵਿੰਦਰ ਦੇ ਬਚਪਨ ਨੂੰ ਖੋਹ ਲਿਆ ਸੀ। ਚਰਨੇ ਕੋਲ ਜਦ ਗੁਰਵਿੰਦਰ ਜਾਂਦਾ ਤਾਂ ਚਰਨਾ ਉਹਦਾ ਚਿਹਰਾ ਪੜ੍ਹ ਲੈਂਦਾ, ਗੁਰਵਿੰਦਰ ਨੂੰ ਆਪਣੀ ਬੁੱਕਲ ਵਿੱਚ ਲੈ ਲੈਂਦਾ। ਆਸੇ-ਪਾਸੇ ਦੇ ਲੋਕ ਇਸ ਗੱਲ ਦੀ ਖੇਜ ਮੰਨਦੇ। ਨੈਬੇ ਤੇ ਬਲਵੀਰੇ ਨੇ ਹੁਣ ਗੁਰਵਿੰਦਰ ਨੂੰ ਇੱਕ ਸਾਈਕਲ ਲੈ ਦਿੱਤਾ ਤਾਂ ਕਿ ਉਹ ਸਕੂਲ ਜਾ ਸਕੇ। ਨਸੀਬ ਤੇ ਚਰਨੋਂ ਹਰ ਰੋਜ਼ ਝਿੜੀ ਜਾਂਦੀਆਂ ਤਾਂ ਗੁਰਵਿੰਦਰ ਵੀ ਉਹਨਾਂ ਦੇ ਨਾਲ ਹੀ ਚਲਿਆ ਜਾਂਦਾ। ਉੱਥੇ ਜਾ ਉਹਨੂੰ ਬੜਾ ਚੰਗਾ ਲੱਗਦਾ। ਅੱਗ ਲਾਉਣ ਵਾਲੇ ਮੱਘਰ ਤੇ ਕੱਤਰ ਵਰਗਿਆਂ ਨੇ ਗੁਰਵਿੰਦਰ ਨੂੰ ਕਿਹਾ, "ਓਏ ਮੁੰਡਿਆ, ਸਾਂਭ ਆਪਦੀ ਮਾਂ ਨੂੰ। ਓਏ ਵੇਖ ਕਿਵੇਂ ਹਿੜ-ਹਿੜ ਕਰਦੀ ਫਿਰਦੀ ਆ। ਰੰਡੀ ਤੀਵੀਂ ਹੱਸਦੀ ਕਦੋਂ ਚੰਗੀ ਲੱਗਦੀ ਆ? ਵੇਖ, ਤੈਨੂੰ ਲੱਗਦਾ ਤੇਰੇ ਪਿਓ ਮਰੇ ਦਾ ਇਹਦੇ ਤੇ ਕੋਈ ਅਸਰ? ਤੇਰਾ ਅਸਲੀ ਪਿਓ ਤਾਂ ਚਰਨਾ ਆ। ਵੇਖ ਤੇਰੀ ਮਾਂ ਵੱਲ, ਕਿਵੇਂ ਉਸ ਬੇਗਾਨੇ ਬੰਦੇ ਨਾਲ ਹੱਸ-ਹੱਸ ਗੱਲਾਂ ਕਰਦੀ ਆ ਤੇ ਘਰੇ ਚੁੱਪ-ਚੁੱਪ ਰਹਿੰਦੀ ਆ।" 12-13 ਵਰ੍ਹਿਆਂ ਦਾ ਗੁਰਵਿੰਦਰ ਪੂਰੀ ਸੂਹ ਵਾਲਾ ਸੀ। ਜਦੋਂ ਉਹ ਆਪਣੀ ਮਾਂ ਵੱਲ ਝਾਕਿਆ ਤਾਂ ਵੇਖਦਾ ਆ ਕਿ ਨਸੀਬ ਚਰਨੇ ਨਾਲ ਹੱਸ ਕੇ ਗੱਲ ਕਰ ਰਹੀ ਸੀ। ਕਿਤੇ ਨਾ ਕਿਤੇ ਗੁਰਵਿੰਦਰ ਦੇ ਅਣਭੋਲੇ ਮਨ ਨੂੰ ਇਹ ਸਭ ਚੰਗਾ ਨਾ ਲੱਗਿਆ। ਚਰਨੋਂ ਤੇ ਨਸੀਬ ਘਰ ਆ ਆਪਣੇ ਆਰੇ ਲੱਗ ਗਈਆਂ। ਸਮਾਂ ਆਪਣੀ ਰਫ਼ਤਾਰੇ ਬਦਲ ਰਿਹਾ ਸੀ। ਨਵੇਂ ਲਏ ਟਰੈਕਟਰ ਨਾਲ ਬਲਵੀਰਾ ਨਾਜ਼ਰ ਕਾ ਖੇਤ ਵਾਹੁਣ ਗਿਆ ਹੋਇਆ ਸੀ। ਨੈਬਾ ਆਮ ਤੌਰ ਤੇ ਖੇਤ ਹੀ ਰਹਿੰਦਾ। ਉਹਦੀ ਰੋਟੀ ਗੁਰਵਿੰਦਰ ਖੇਤ ਹੀ ਫੜਾਉਣ ਜਾਂਦਾ। ਗੁਰਵਿੰਦਰ ਅੱਜ ਪਹਿਲਾਂ ਵਾਂਗ ਕਿਸੇ ਨਾਲ ਹੱਸਦਾ ਨਾ ਵੇਖ ਨਸੀਬ ਨੇ ਪੁੱਛਿਆ ਕਿ ਕੀ ਹੋਇਆ, ਤਾਂ ਗੁਰਵਿੰਦਰ ਕੁਝ ਨਾ ਬੋਲਿਆ। ਚਰਨੋਂ: ਅੱਜ ਮੇਰਾ ਪੁੱਤ ਕਿਸ ਗੱਲੋਂ ਉਦਾਸ ਆ? ਗੁਰਵਿੰਦਰ: ਚਾਚੀ, ਰੋਟੀ ਪੱਕ ਗਈ ਤਾਂ ਬੰਨ੍ਹ ਦੇ ਪੋਣੇ 'ਚ, ਮੈਂ ਤਾਈ ਨੂੰ ਫੜਾ ਆਵਾਂ। ਅੱਜ ਚਿੱਤ ਜਿਹਾ ਠੀਕ ਨਹੀਂ। ਨਸੀਬ: ਸੇਮੀਆਂ ਬਣਾਉਣੀਆਂ ਮੈਂ ਪੁੱਤ ਘਿਓ ਪਾ ਕੇ, ਉਹ ਖਾ ਲਾ ਫਿਰ, ਚਿੱਤ ਠੀਕ ਹੋ ਜੂ ਤੇਰਾ। ਗੁਰਵਿੰਦਰ: ਨਹੀਂ ਮਾਂ, ਮੈਂ ਨਹੀਂ ਖਾਣੀਆਂ। ਨਸੀਬ: ਫਿਰ ਪੁੱਤ ਹੋਰ ਕੀ ਗੱਲ ਆ, ਕਿਸੇ ਨੇ ਕੁਝ ਕਿਹਾ ਤੈਨੂੰ? ਗੁਰਵਿੰਦਰ: ਓਹੋ, ਕਿਸੇ ਨੇ ਕੁਝ ਨਹੀਂ ਕਿਹਾ। ਮਾਂ, ਚੱਲ ਤੂੰ ਸੇਮੀਆਂ ਬਣਾ ਦੇ, ਮੈਂ ਤਾਏ ਵਾਸਤੇ ਵੀ ਲੈ ਜੂੰ। ਨਸੀਬ: ਐਂ ਕਰੀਂ ਪੁੱਤ, ਅਗਾਂਹ ਝਿੜੀ ਵੱਲ ਵੀ ਜਾ ਆਈਂ, ਤੇਰੀ ਚਾਚੀ ਨੂੰ ਫੜਾ ਆਈਂ ਸੇਮੀਆਂ। ਗੁਰਵਿੰਦਰ ਕੁਝ ਨਾ ਬੋਲਿਆ ਤੇ ਚੁੱਪ ਕਰਕੇ ਬੈਠਾ ਬਲਦੀ ਅੱਗ ਦੀਆਂ ਲਾਟਾਂ ਨੂੰ ਨਿਹਾਰ ਰਿਹਾ ਸੀ। ਦੋ ਅੱਡੋ ਅੱਡ ਭਾਂਡਿਆਂ 'ਚ ਪਾਈਆਂ ਸੇਮੀਆਂ ਤੇ ਪੋਣੇ ਵਿੱਚ ਬੰਨ੍ਹੀਆਂ ਰੋਟੀਆਂ ਚੱਕ ਗੁਰਵਿੰਦਰ ਖੇਤ ਵੱਲ ਤੁਰਿਆ।
ਚਿੜੀ ਵੱਲ ਜਾਣ ਦੀ ਬਜਾਏ ਗੁਰਵਿੰਦਰ ਸਿੱਧਾ ਆਪਣੇ ਖੇਤ ਦੀ ਪਗਡੰਡੀ ਵੱਲ ਚਲਿਆ ਗਿਆ। ਖੇਤ ਗਿਆ ਤਾਂ ਆਪਣੀ ਤਾਈ ਨੂੰ ਪਹਿਲਾਂ ਰੋਟੀ ਫੜਾਈ, ਫਿਰ ਉਵੇਂ ਹੀ ਨੀਵੀਂ ਪਾ ਬੈਠ ਗਿਆ। ਨੇਬਾ, ਓਏ ਮੇਰੇ ਸ਼ੇਰ ਪੁੱਤ ਨੂੰ ਕੀ ਹੋ ਗਿਆ ਤੈਨੂੰ, ਇਉਂ ਬੈਠਾ? ਗੁਰਵਿੰਦਰ ਅੱਖਾਂ ਭਰ ਆਇਆ ਤੇ ਆਪਣੀ ਤਾਈ ਦੀ ਬੁੱਕਲ ਵਿੱਚ ਬੈਠ ਰੋਂਦਿਆਂ ਪੁੱਛਣ ਲੱਗਿਆ, ਤਾਇਆ ਇੱਕ ਗੱਲ ਦੱਸ, ਚਰਨਾ ਮੇਰੀ ਮਾਂ ਦਾ ਕੀ ਲੱਗਦਾ? ਗੁਰਵਿੰਦਰ ਦੀ ਇਹ ਗੱਲ ਸੁਣ ਨੇਬਾ ਸੁੰਨ ਹੋ ਗਿਆ। ਮੂੰਹ ਵਿੱਚ ਪਾਈ ਬੁਰਕੀ ਸੰਘ ਥੱਲੋਂ ਨਹੀਂ ਸੀ ਉਤਰ ਰਹੀ। ਉਹ ਸੋਚ ਰਿਹਾ ਸੀ ਕਿ ਮੇਰੇ ਪੁੱਤ ਦੇ ਮਨ ਵਿੱਚ ਇਹ ਜ਼ਹਿਰ ਕੌਣ ਘੋਲ ਰਿਹਾ। ਗੁਰਵਿੰਦਰ ਫਿਰ ਬੋਲਿਆ ਕਿ ਦੱਸ ਤਾਇਆ, ਚਰਨਾ ਆਪਣਾ ਕੀ ਲੱਗਦਾ? ਕਿਉਂ ਮਾਂ ਉਹਦਾ ਇੰਨਾ ਕਰਦੀ ਆ? ਨੇਬਾ, ਓਏ ਕਮਲਿਆ, ਇਹੋ ਜਿਹੀਆਂ ਗੱਲਾਂ ਕਿਉਂ ਕਰਦਾ? ਤੈਨੂੰ ਤਾਂ ਪਤਾ ਵੀ ਚਰਨਾ ਸਾਧ ਬੰਦਾ ਤੇ ਉਹ ਪਹਿਲਾਂ ਆਪਣੇ ਪਿੰਡ ਡਾਲੀ ਕਰਨ ਆਉਂਦਾ ਹੁੰਦਾ ਸੀ, ਪਰ ਹੁਣ ਆਪਾਂ ਉਹੀ ਪ੍ਰਸ਼ਾਦਾ ਉੱਥੇ ਪਹੁੰਚਾ ਕਰਦੇ ਆ। ਇਹ ਸੇਵਾ ਭਾਵਨਾ ਆਪਾਂ ਤਾਂ ਕਰਦੇ ਆ ਪੁੱਤ ਕਿ ਤੇਰੀ ਮਾਂ ਦੇ ਕੁੱਖੋਂ ਤੂੰ ਇਸੇ ਜਗ੍ਹਾ ਤੋਂ ਹੋਇਆ। ਨਾਲੇ ਲੋਕਾਂ ਦੀਆਂ ਗੱਲਾਂ 'ਚ ਬੜਾ ਧਿਆਨ ਨਾ ਦਿਆ ਕਰ, ਹਜੇ ਨਿਆਣਾ ਤੂੰ, ਰੱਜ ਕੇ ਖੇਡ ਤੇ ਰੱਜ ਕੇ ਪੜ੍ਹ। ਪਰ ਗੁਰਵਿੰਦਰ ਦੇ ਮਨ ਵਿੱਚ ਇਹ ਗੱਲ ਘਰ ਕਰ ਗਈ ਸੀ। ਜਾਂਦਿਆਂ ਹੋਇਆਂ ਜਿਹੜਾ ਡੋਲੂ ਨਸੀਬ ਨੇ ਚਰਨੇ ਨੂੰ ਫੜਾਉਣ ਵਾਸਤੇ ਦਿੱਤਾ ਸੀ, ਉਹ ਰਾਹ ਵਿੱਚ ਉਹਨੇ ਖੋਹ ਲਿਆ ਤੇ ਉਹਨੂੰ ਲੱਗਿਆ ਜਿਵੇਂ ਇਸ ਡੋਲੂ ਵਿੱਚ ਮਾਂ ਨੇ ਘਿਓ ਜ਼ਿਆਦਾ ਪਾਇਆ ਹੋਵੇ। ਉਹਨੇ ਸਾਰੀਆਂ ਸੇਮੀਆਂ ਇੱਕ ਵੱਟ ਤੋਂ ਮਿੱਟੀ ਪੁੱਟ ਕੇ ਉੱਥੇ ਹੇਠਾਂ ਦੱਬ ਦਿੱਤੀਆਂ। ਆਪ ਡੋਲੂ ਖਾਲੀ ਕਰ ਘਰ ਆ ਗਿਆ। ਨਸੀਬ ਤੇ ਚਰਨੋਂ ਦੋਹੇਂ ਬਿਸਤਰੇ ਵਿਛਾ ਕੇ ਕਾੜਨੀ ਵਿੱਚ ਧਰਿਆ ਦੁੱਧ ਕੌਲਿਆਂ ਵਿੱਚ ਪਾ ਰਹੀਆਂ ਸੀ। ਨਿੱਕਾ ਮੁੰਡਾ ਕਦੋਂ ਦਾ ਸੋ ਗਿਆ ਸੀ। ਗੁਰਵਿੰਦਰ ਉਹਦੇ ਮੰਜੇ ਤੇ ਹੀ ਪੈ ਗਿਆ। ਪਿਆਰ ਨਾਲ ਉਹਨੂੰ ਛੇੜ ਰਿਹਾ ਸੀ, ਪਰ ਜਸਵੀਰ ਘੋਕ ਸੁੱਤਾ ਪਿਆ ਸੀ। ਨਸੀਬ ਆਪਣੇ ਮੰਜੇ ਤੇ ਬੈਠ ਬੋਲੀ, ਲੈ ਬਲਵੀਰ ਗਏ ਨੂੰ ਕਿੰਨਾ ਚਿਰ ਹੋ ਗਿਆ, ਐ ਨਹੀਂ ਵੀ ਮੈਂ ਆ ਜਾ ਹੁਣ ਘਰੇ। ਕਿੰਨਾ ਕੁਵੇਲਾ ਹੋਇਆ ਪਿਆ, ਉਤੋਂ ਵੇਲਾ ਮਾੜਾ। ਜਾ ਪੁੱਤ ਤੂੰ ਵੇਖ ਆਪਦੇ ਤਾਈ ਨੂੰ ਕਿੱਥੇ ਕੁ ਆਉਂਦਾ। ਪਰ ਗੁਰਵਿੰਦਰ ਮੰਜੇ ਤੇ ਹੀ ਪਿਆ ਰਿਹਾ। ਨਸੀਬ ਆਪ ਉੱਠ ਕੇ ਵੇਖਣ ਗਈ ਤਾਂ ਬਲਵੀਰ ਪਾਲੇ ਕਾ ਘਰ ਲੰਘਦਾ ਆਉਂਦਾ ਵੇਖਿਆ। ਨਸੀਬ ਨੇ ਥਾਲ ਵਿੱਚ ਰੋਟੀ ਪਾਈ। ਆਦਤ ਅਨੁਸਾਰ ਗੁਰਵਿੰਦਰ ਵੀ ਬਲਵੀਰ ਨਾਲ ਰੋਟੀ ਖਾਣ ਬੈਠ ਗਿਆ। ਪਤਾ ਨਹੀਂ ਕੀ ਸੋਚ ਰਿਹਾ ਸੀ। ਬਲਵੀਰ ਨੇ ਕਿਹਾ, ਪੁੱਤ ਤੂੰ ਰੱਜ ਕੇ ਪੜ੍ਹ ਲਾ ਹੁਣ, ਸਾਡੇ ਬੁੱਢੇ ਸਰੀਰਾਂ ਵਿੱਚ ਇੰਨਾ ਦਮ ਹੈ ਨਹੀਂ, ਫਿਰ ਜਦੋਂ ਤੂੰ ਪੜ੍ਹ ਗਿਆ ਤਾਂ ਖੇਤ ਸਾਂਭ ਲਵੀਂ, ਨਾਲੇ ਆ ਘਿਓ ਖਾਇਆ ਕਰ ਰੱਜ ਕੇ, ਕਿਵੇਂ ਮਰੂੰਡੇ ਵਰਗਾ ਮੂੰਹ ਕੀਤਾ ਤੂੰ। ਚਰਨੋ, ਕੱਲ੍ਹ ਨੂੰ ਥੌਲਾ ਪਵਾ ਲਿਆਇਓ, ਇਹਦੀ ਲੱਗਦਾ ਨਜ਼ਰ ਲੱਗ ਗਈ ਆ। ਗੁਰਵਿੰਦਰ ਭੱਜ ਕੇ ਬੋਲਿਆ, ਥੌਲਿਆਂ 'ਚ ਕੁਝ ਨਹੀਂ ਹੁੰਦਾ ਚਾਚੀ, ਸਾਡੀਆਂ ਭੈਣ ਜੀਆਂ ਦੱਸਦੀਆਂ ਹੁੰਦੀਆਂ। ਨਾਲੇ ਤੁਸੀਂ ਵੀ ਘੱਟ ਜਾਇਆ ਕਰੋ ਝਿੜੀ ਵੱਲ, ਉਧਰ ਨੂੰ ਹਲਕੇ ਕੁੱਤੇ ਫਿਰਦੇ ਹੁੰਦੇ ਆ। ਸਮਝਦਾਰ ਨਸੀਬ ਸਭ ਕੁਝ ਸਮਝ ਚੁੱਕੀ ਸੀ। ਗੁਰਵਿੰਦਰ ਦਾ ਬਦਲਿਆ ਰਵੱਈਆ ਉਹ ਭਲੀ ਭਾਂਤ ਸਮਝਦੀ ਸੀ। ਉਹ ਚੁੱਲ੍ਹੇ ਮੂਹਰੇ ਬੈਠੀ ਬੋਲੀ, ਸਹੀ ਗੱਲ ਆ ਪੁੱਤ, ਤੂੰ ਜਾਇਆ ਕਰ ਉੱਥੇ, ਅਸੀਂ ਪੁੰਨਿਆਂ ਤੇ ਜਾਇਆ ਕਰਾਂਗੀਆਂ। ਰੋਜ਼-ਰੋਜ਼ ਤਾਂ ਊਂ ਵੀ ਚੰਗਾ ਨਹੀਂ ਲੱਗਦਾ। ਨਸੀਬ ਮੰਜੇ ਤੇ ਪਈ ਤਾਂ ਗੁਰਵਿੰਦਰ ਆਪਣੀ ਮਾਂ ਦੇ ਨਾਲ ਲੱਗ ਪੈ ਗਿਆ। ਮਾਂ ਨੂੰ ਜੱਫੀ ਪਾ ਬੋਲਿਆ, ਮਾਂ, ਤੂੰ ਝਿੜੀ 'ਚ ਜਾ ਕੇ ਚਰਨੇ ਚਾਚੇ ਨਾਲ ਕਾਹਤੋਂ ਹੱਸਦੀ ਆਂ? ਨਸੀਬ ਜਿਵੇਂ ਇਹਨਾਂ ਸਵਾਲਾਂ ਦੇ ਜਵਾਬ ਪਹਿਲਾਂ ਹੀ ਘੜੀ ਬੈਠੀ ਸੀ। ਉਹ ਕਹਿਣ ਲੱਗੀ, ਪੁੱਤ, ਰੱਬ ਨੇ ਮੇਰੇ ਹਾਸੇ ਤਾਂ ਕਦੋਂ ਦੇ ਖੋਹੇ ਆ। ਇਹ ਹਾਸਾ ਬਾਹਰੀ ਹਾਸਾ ਨਹੀਂ, ਮੇਰੀਆਂ ਅੰਦਰਲੀਆਂ ਪੀੜਾਂ ਤੋਂ ਕੋਈ ਜਾਣ ਨਹੀਂ। ਕੱਲ੍ਹ ਜਦੋਂ ਮੈਂ ਝਿੜੀ 'ਚ ਗਈ ਤਾਂ ਤੇਰੀ ਚਾਚੀ ਕੋਲ ਪਈ ਸੱਪ ਦੀ ਕੰਜ ਤੋਂ ਡਰ ਗਈ। ਇਹ ਵੇਖ ਮੇਰਾ ਹਾਸਾ ਨਿਕਲ ਗਿਆ। ਪਰ ਪੁੱਤ, ਜਿਹੜੇ ਜਵਾਕ ਤੈਨੂੰ ਗਲਤ ਗੱਲਾਂ ਸਿਖਾਉਂਦੇ ਆ ਨਾ, ਉਹਨਾਂ ਨੂੰ ਨਾ ਬੁਲਾਇਆ ਕਰ। ਚਰਨਾ ਇੱਕ ਰੱਬੀ ਰੂਹ ਆ, ਜਿਸ ਦਾ ਅਸੀਂ ਕਦੇ ਵੀ ਦੇਣ ਨਹੀਂ ਦੇ ਸਕਦੇ। ਚੱਲ ਪੁੱਤ, ਜੇ ਤੈਨੂੰ ਚੰਗਾ ਨਹੀਂ ਲੱਗਦਾ ਤਾਂ ਅਸੀਂ ਨਹੀਂ ਜਾਂਦੀਆਂ। ਹੁਣ ਚੱਲ ਮੇਰਾ ਪੁੱਤ, ਹੱਸ ਕੇ ਵਿਖਾ ਮੈਨੂੰ। ਮਾਂ ਨੂੰ ਜੱਫੀ ਪਾ ਗੁਰਵਿੰਦਰ ਤਾਂ ਸੋ ਗਿਆ ਸੀ, ਪਰ ਨਸੀਬ ਦੇ ਅੰਦਰ ਇੱਕ ਭੁਚਾਲ ਜਿਹਾ ਆ ਗਿਆ ਸੀ। ਬਲਵੀਰ ਰੋਟੀ ਖਾ ਕੇ ਆਪਦੇ ਮੰਜੇ ਤੇ ਪਿਆ ਸੀ। ਚਰਨੋਂ ਆਪਣਾ ਮੰਜਾ ਨਸੀਬ ਦੇ ਨਾਲ ਹੀ ਡਾਂਦੀ ਨਸੀਬ ਨੂੰ ਜਾਗਦਿਆਂ ਵੇਖ ਚਰਨੋਂ ਕਹਿਣ ਲੱਗੀ, ਕੀ ਹੋਇਆ ਭੈਣ, ਅੱਜ ਤੇਰਾ ਚਿੱਤ ਢਿੱਲਾ ਜਾਂ ਕੁਝ ਹੋਰ ਗੱਲ ਆ? ਨਸੀਬ: ਭੈਣੇ, ਉਹੀ ਗੱਲ ਹੋਈ, ਕਿਸੇ ਨੇ ਗੁਰਵਿੰਦਰ ਨੂੰ ਚਰਨੇ ਬਾਰੇ ਭੜਕਾ ਦਿੱਤਾ। ਪਤਾ ਨਹੀਂ ਲੋਕ ਰਾਈ ਦਾ ਪਹਾੜ ਕਿਉਂ ਬਣਾਉਂਦੇ ਆ। ਪਰ ਚਰਨੋਂ, ਤੈਨੂੰ ਤਾਂ ਮੇਰਾ ਪਤਾ, ਚਰਨੇ ਤੇ ਮੇਰੇ ਵਿਚਕਾਰ ਇਹੋ ਜਿਹਾ ਕੋਈ ਰਿਸ਼ਤਾ ਨਹੀਂ। ਚਰਨੋਂ: ਭੈਣੇ, ਮੈਂ ਸਭ ਜਾਣਦੀ ਆ, ਬਸ ਤੂੰ ਲੋਕਾਂ ਦੀਆਂ ਗੱਲਾਂ ਦੀ ਚਿੰਤਾ ਨਾ ਕਰਿਆ ਕਰ। ਬਾਕੀ ਗੁਰਵਿੰਦਰ ਨੂੰ ਆਪਾਂ ਸਭ ਕੁਝ ਦੱਸ ਦਿਆਂਗੇ। ਨਸੀਬ: ਮਰਦ ਜਾਤ ਬਸ ਤੀਵੀਂ ਦੇ ਜਿਸਮ ਤੱਕ ਮਤਲਬ ਰੱਖਦੀ ਆ, ਪਰ ਇਹਨਾਂ ਹਵਸਾਂ ਦੇ ਭੁੱਖਿਆਂ ਨੂੰ ਕੌਣ ਦੱਸੇ ਕਿ ਜਿਸਮਾਨੀ ਸੰਬੰਧਾਂ ਤੋਂ ਉੱਪਰ ਵੀ ਬਹੁਤ ਰਿਸ਼ਤੇ ਹੁੰਦੇ ਆ। ਔਰਤ ਨੂੰ ਤਾਂ ਇਹ ਟਿੱਚ ਹੀ ਸਮਝਦੇ ਆ। ਪਰ ਚਰਨੋਂ, ਤੂੰ ਮੇਰੀ ਛੋਟੀ ਭੈਣ ਆ, ਮੈਂ ਤੈਨੂੰ ਕਦੇ ਦਰਾਣੀ ਜਾਂ ਸ਼ਰੀਕਣੀ ਨਹੀਂ ਸਮਝਿਆ। ਔਰਤ ਨੂੰ ਰੱਬ ਨੇ ਬਹੁਤ ਤਾਕਤਵਰ ਬਣਾਇਆ, ਕਿੰਨਾ ਕੁਝ ਸਹਿਨ ਕਰ ਲੈਂਦੀ ਆ, ਪਰ ਇਹ ਸਮਾਜ ਕਿਤੇ ਵੀ ਰਹਿਣ ਨਹੀਂ ਦਿੰਦਾ। ਗੱਲਾਂ ਕਰਦੀ ਨਸੀਬ ਨੂੰ ਵੇਖ ਗੁਰਵਿੰਦਰ ਨੇ ਆਪਣੀ ਮਾਂ ਦਾ ਮੂੰਹ ਆਪਣੇ ਵੱਲ ਕਰ ਲਿਆ। ਨਸੀਬ ਦੇ ਸਾਰੇ ਚਾਅ ਹੀ ਰੁਲ ਗਏ ਸਨ। ਦੂਜਾ ਹੁਣ ਨੈਬਾ ਵੀ ਠੀਕ ਨਹੀਂ ਸੀ ਰਹਿੰਦਾ। ਨਸੀਬ ਕੌਰ ਜਦੋਂ ਗੁਰਵਿੰਦਰ ਸਕੂਲੋਂ ਆਉਂਦਾ ਤਾਂ ਖੇਤ ਭੇਜ ਦਿੰਦੀ ਕੰਮ ਧੰਦਾ ਕਰਵਾਉਣ, ਪਰ ਬਲਵੀਰ ਗੁਰਵਿੰਦਰ ਨੂੰ ਸਿਰਫ ਪੜ੍ਹਨ ਨੂੰ ਹੀ ਕਹਿੰਦਾ ਸੀ, ਕਿਉਂਕਿ ਦਿਨੋਂ ਦਿਨ ਵਧਦੀ ਪੜ੍ਹਾਈ ਦੀ ਅਹਿਮੀਅਤ ਨੂੰ ਵੇਖ ਉਹ ਨਹੀਂ ਸੀ ਚਾਹੁੰਦਾ ਕਿ ਗੁਰਵਿੰਦਰ ਦੀ ਪੜ੍ਹਾਈ ਮਜਬੂਰੀਆਂ ਹੇਠ ਦਬ ਜਾਵੇ। ਗੁਰਵਿੰਦਰ ਪੜ੍ਹਨ ਵਿੱਚ ਬਹੁਤ ਹੁਸ਼ਿਆਰ ਸੀ। ਪੁੰਨਿਆ ਨੇੜੇ ਹੀ ਸੀ। ਬਲਵੀਰ ਨੇ ਨਸੀਬ ਨੂੰ ਕਿਹਾ ਕਿ ਝਿੜੀ ਵੱਲ ਗੇੜਾ ਮਾਰ ਆਇਓ, ਸਫਾਈ ਹੋ ਜੂ ਨਾਲੇ। ਕਿੰਨੇ ਦਿਨ ਹੋ ਗਏ, ਤੁਸੀਂ ਜਾਂਦੀਆਂ ਕਿਉਂ ਨਹੀਂ? ਚਰਨੇ ਨੇ ਬਹਾਨਾ ਲਾਇਆ ਕਿ ਸਿਖਰ ਦੁਪਹਿਰਾ ਹੋਣ ਕਰਕੇ ਨਹੀਂ ਜਾਂਦੀਆਂ। ਪਰ ਬਲਵੀਰ ਨੇ ਅੱਜ ਜ਼ੋਰ ਪਾਇਆ ਕਿ ਰੱਬ ਨੇ ਚੰਗੀਆਂ ਦਾਤਾਂ ਆਪਣੇ ਘਰ ਦਿੱਤੀਆਂ, ਤੁਸੀਂ ਝਿੜੀ ਜ਼ਰੂਰ ਜਾਇਆ ਕਰੋ। ਨਸੀਬ ਆਪ ਡੇਰੇ ਨਹੀਂ ਗਈ, ਬਲਕਿ ਚਰਨੋਂ ਦੇ ਨਾਲ ਚਾਚੀ ਧਨਕੁਰ ਨੂੰ ਭੇਜ ਦਿੱਤਾ। ਨਸੀਬ ਬੜੇ ਸਬਰ ਵਾਲੀ ਔਰਤ ਸੀ। ਗੁਰਵਿੰਦਰ ਘਰੇ ਆਉਂਦਾ ਤਾਂ ਜਸਵੀਰ ਨਾਲ ਖੇਡ ਆਪਣੀ ਮਾਂ ਨਾਲ ਨਿੱਕੀਆਂ ਮੋਟੀਆਂ ਗੱਲਾਂ ਕਰਨ ਲੱਗ ਪੈਂਦਾ। ਨਸੀਬ ਨੂੰ ਉਹਦੇ ਬਚਪਨ ਵਿੱਚੋਂ ਬੜੀ ਸਿਆਣਪ ਦਿਸਦੀ। ਚਰਨੋਂ ਨੇ ਜਦੋਂ ਵੇਖਿਆ ਕਿ ਧਨਕੁਰ ਤੇ ਚਰਨੋਂ ਦੋਹੇ ਮੱਥਾ ਟੇਕਣ ਆ ਰਹੀਆਂ, ਤਾਂ ਉਹਨੂੰ ਨਸੀਬ ਦੀ ਚਿੰਤਾ ਹੋਈ ਕਿ ਕਿਤੇ ਨਸੀਬ ਬਿਮਾਰ ਤਾਂ ਨਹੀਂ, ਜਿਹੜਾ ਹੁਣ ਡੇਰੇ ਆਉਣੋਂ ਹੀ ਹਟ ਗਈ। ਚਰਨੋਂ ਨੂੰ ਚਰਨੇ ਦੇ ਦਿਲ ਵਿੱਚ ਚੱਲਦੇ ਸਵਾਲਾਂ ਦਾ ਪਤਾ ਸੀ। ਆਉਣ ਸਾਰ ਹੀ ਉਹ ਕਹਿਣ ਲੱਗੀ, "ਆ ਲਓ ਬਾਈ ਜੀ ਰਾਸ਼ਨ ਪਾਣੀ, ਭੈਣ ਦਾ ਚਿੱਤ ਜਿਹਾ ਢਿੱਲਾ ਕਿੰਨੇ ਦਿਨਾਂ ਦਾ, ਤਾਂ ਹੀ ਉਹਨੇ ਅੱਜ ਸਾਨੂੰ ਭੇਜਿਆ ਕਿ ਸਫਾਈ ਕਰ ਆਇਓ, ਨਾਲੇ ਸੀਦਾ ਫੜਾ ਆਇਓ।" ਨਸੀਬ ਕੌਰ ਤਾਂ ਜਿਉਂ ਸੰਤੋਖ ਇਸ ਦੁਨੀਆ ਤੋਂ ਗਿਆ, ਠੀਕ ਜਿਹੀ ਨਹੀਂ ਰਹਿੰਦੀ। ਪੰਮੀ ਉੱਤੋਂ ਖੁਸ਼ ਆ, ਪਰ ਬੰਦੇ ਬਿਨਾਂ ਕੁਝ ਨਹੀਂ ਬਣਦਾ। ਧਨਕੁਰ, ਵੇ ਪੁੱਤ, ਤੈਨੂੰ ਤਾਂ ਪਤਾ, ਰੰਡੀ ਦਾ ਰੰਡ ਕੱਟ ਲੂ, ਪਰ ਇਹ ਲੋਕ ਨਹੀਂ ਕੱਟਣ ਦਿੰਦੇ। ਚਰਨੇ ਨੂੰ ਨਸੀਬ ਦੀ ਫਿਕਰ ਜਿਹੀ ਹੋਈ, ਪਰ ਉਹ ਹਰ ਕੋਈ ਗੱਲ ਨਾ ਕਰਦਾ ਹੋਇਆ ਉਹ ਧੂਣੇ ਵੱਲ ਚਲਾ ਗਿਆ। ਬਲਵੀਰ ਅੱਜ ਬੈਠਾ ਨਸੀਬ ਕੌਰ ਵੱਲ ਵਾਰ-ਵਾਰ ਵੇਖ ਰਿਹਾ ਸੀ। ਅੱਖਾਂ ਵਿੱਚ ਹੰਝੂ ਭਰਦਾ ਨਲਕਾ ਗੇੜਦੀ ਨਸੀਬ ਨੂੰ ਬੋਲਿਆ, "ਭਾਬੀ, ਇੱਕ ਗੱਲ ਕਹਾਂ, ਗੁੱਸਾ ਨਾ ਕਰੀਂ।" ਨਸੀਬ, ਗੁੱਸਾ ਕੀ ਕਰਨਾ, ਮੈਂ ਤੁਹਾਨੂੰ ਦੋਹਾਂ ਨੂੰ ਭਾਈ ਮੰਨਿਆ, ਤੂੰ ਦੱਸ ਕੀ ਕਹਿਣਾ? ਬਲਵੀਰ, ਭਾਬੀ, ਪਤਾ ਨਹੀਂ ਤੂੰ ਕੀ ਸੋਚੇਂਗੀ, ਪਰ ਮੈਂ ਤੈਨੂੰ ਇਹ ਗੱਲ ਕਹਿਣਾ, ਤੂੰ ਚਰਨੇ ਤੇ ਚਾਦਰ ਪਾ ਲਾ, ਆਪਣੇ ਘਰ ਦਾ ਕੋਈ ਤੈਨੂੰ ਕੁਝ ਨਹੀਂ ਕਹਿੰਦਾ। ਬਸ ਭਾਬੀ, ਤੈਨੂੰ ਅਸੀਂ ਖੁਸ਼ ਵੇਖਣਾ ਚਾਹੁੰਦੇ ਹਾਂ। ਨਸੀਬ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਇੱਕ ਟਕ ਉਹ ਬਲਵੀਰ ਵੱਲ ਵੇਖ ਰਹੀ ਸੀ। ਬਲਵੀਰ ਦੀ ਗੱਲ ਸਿੱਧਾ ਉਹਦੇ ਦਿਲ ਵਿੱਚ ਛੁਰੀ ਵਾਂਗ ਵੱਜੀ। ਇਹ ਕੀ ਕਹਿਤਾ ਤੂੰ ਬਲਵੀਰ? ਆਪਦੀ ਭਾਬੀ ਨੂੰ ਤੂੰ ਇੰਨਾ ਮਾੜਾ ਸਮਝ ਲਿਆ ਕਿ ਸਮਝ ਕੇ ਤੂੰ ਇਹ ਗੱਲ ਕਹੀ ਆ? ਬਲਵੀਰ, ਨਹੀਂ ਭਾਬੀ, ਮੈਂ ਤਾਂ ਤੇਰੇ ਵੱਲ ਵੇਖ ਕੇ ਕਿਹਾ। ਬਾਕੀ ਚਰਨੇ ਦਾ ਤੈਨੂੰ ਪਤਾ ਕਿ ਸਾਡੇ ਤੇ ਉਹਨੇ ਕਿੰਨੇ ਅਹਿਸਾਨ ਕੀਤੇ ਆਪਣੇ ਤੇ। ਨਾਲੇ ਭਾਬੀ, ਸਾਨੂੰ ਤਾਂ ਉਹ ਆਪਦੇ ਭਾਈਆਂ ਵਰਗਾ ਲੱਗਦਾ, ਅਸੀਂ ਕਦੇ ਵੀ ਉਹਨੂੰ ਓਪਰਾ ਨਹੀਂ ਸਮਝਿਆ। ਨਸੀਬ, ਨਾ ਬਾਈ, ਇਹ ਗੱਲ ਅੱਜ ਤਾਂ ਕਹਿਤੀ, ਪਰ ਅਗਾਂਹ ਤੋਂ ਨਾ ਕਹੀਂ। ਜਦੋਂ ਮੈਂ ਵਿਆਹੀ ਆਈ ਸੀ, ਵੇਖ ਲੈ ਕਿੰਨਿਆਂ ਨੇ ਮੇਰੀ ਇੱਜ਼ਤ ਤਕਾਈ, ਪਰ ਮੈਂ ਆਪਣੇ ਸਿਦਕ ਤੇ ਖੜ੍ਹੀ ਰਹੀ। ਪਰ ਹੁਣ ਤਾਂ ਸੁੱਖ ਨਾਲ ਮੇਰਾ ਇੰਨਾ ਸੋਹਣਾ ਟੱਬਰ ਆ, ਫਿਰ ਕਿਵੇਂ ਮੈਂ ਚਰਨੇ ਦੇ ਬੈਠ ਆਪਣੇ ਸਿਰ ਫਿੱਟ ਮੂਹੀਆਂ ਲੈ ਸਕਦੀ ਹਾਂ? ਤੇਰਾ ਭਰਾ ਮਰਿਆ ਨਹੀਂ, ਸਗੋਂ ਮੇਰੇ ਅੰਦਰ ਜਿਉਂਦਾ। ਜਦੋਂ ਜਦੋਂ ਗੁਰਵਿੰਦਰ ਵਿੱਚ ਮੈਨੂੰ ਉਹੀ ਦਿਸਦਾ।
ਵੇਖ ਲਾ, ਤੁਹਾਡੇ ਪਿਆਰ ਨਾਲ ਮੈਂ ਕਿਵੇਂ ਘਰ ਬੰਨ੍ਹਿਆ। ਨਾ ਬਾਈ, ਮੈਨੂੰ ਇਹੋ ਜਿਹਾ ਕੰਮ ਕਰਨ ਦੀ ਕੋਈ ਭੁੱਖ ਨਹੀਂ। ਬਲਵੀਰ, ਭਾਬੀ ਤੂੰ ਹੱਸਦੀ ਰਿਹਾ ਕਰ, ਤੈਨੂੰ ਵੇਖ ਕੇ ਤਾਂ ਅਸੀਂ ਆਪਦੇ ਦੁੱਖ ਭੁੱਲ ਜਾਂਦੇ ਆਂ। ਬਾਕੀ ਮੈਨੂੰ ਤਾਂ ਬਾਈ ਨੈਬ ਨੇ ਕਿਹਾ ਸੀ ਅਖੇ ਗੁਰਵਿੰਦਰ ਦੇ ਮਨ ਵਿੱਚ ਕੋਈ ਗਲਤ ਗੱਲਾਂ ਭਰ ਰਿਹਾ ਚਰਨੇ ਪ੍ਰਤੀ, ਮੈਂ ਤਾਂ ਕਰਕੇ ਤੈਨੂੰ ਕਿਹਾ ਸੀ। ਹੁਣ ਗੁਰਵਿੰਦਰ ਸੁੱਖ ਨਾਲ ਆਪਣਾ ਵੱਡਾ ਹੋਈ ਜਾਂਦਾ ਆ। ਐਂ ਕਰਦੇ ਆਂ, ਹੁਣ ਇਹ ਪੰਜਵੀਂ ਪਾਸ ਕਰ ਜੂ, ਆਪਾਂ ਇਹਨੂੰ ਸ਼ਹਿਰ ਪੜ੍ਹਨੇ ਪਾ ਦਿੰਨੇ ਆਂ। ਇੱਥੇ ਸਕੂਲ ਵੀ ਹੈ ਨਹੀਂ ਨੇੜੇ, ਬਾਕੀ ਪਿੰਡਾਂ ਦੇ ਲੋਕਾਂ ਤੋਂ ਜਿੰਨਾ ਦੂਰ ਰਹੂ ਓਨਾ ਹੀ ਚੰਗਾ। ਬਾਕੀ ਰਾਣੋ ਆਪਣੀ ਸ਼ਹਿਰ ਹੀ ਰਹਿੰਦੇ ਆ, ਉਹ ਉਹਨਾਂ ਕੋਲ ਚਲੇ ਜਾਇਆ ਕਰੂ। ਨਸੀਬ, ਜਿਵੇਂ ਠੀਕ ਲੱਗਦਾ ਉਵੇਂ ਕਰੋ, ਬਾਕੀ ਮੈਨੂੰ ਪਤਾ ਇਹ ਬਾਹਲਾ ਚਿਰ ਮੇਰੇ ਬਿਨਾਂ ਰਹਿੰਦਾ ਨਹੀਂ। ਭਾਵੇਂ ਆਥਣੇ ਘਰੇ ਆ ਜਾਇਆ ਕਰੇ ਤਾਂ ਵੀ ਠੀਕ ਆ। ਹਾਲਾਤਾਂ ਅੱਗੇ ਵੀ ਸਮਝੌਤਾ ਕਰਨਾ ਪੈਂਦਾ। ਸਮਾਜਿਕ ਰੀਤਾਂ ਰਿਵਾਜਾਂ, ਕਦਰਾਂ ਕੀਮਤਾਂ ਉਦੋਂ ਜ਼ਿਆਦਾ ਵਿਖਾਈ ਦੇਣ ਲੱਗ ਪੈਂਦੀਆਂ ਜਦੋਂ ਸਿਰੋਂ ਪਤੀ ਦਾ ਸਾਇਆ ਉੱਠ ਜਾਵੇ। ਪਰ ਨਸੀਬ ਕੌਰ ਬੰਦਿਸ਼ਾਂ ਤੋਂ ਪਰੇ ਸੀ। ਕਿਸੇ ਦੇ ਵਿਆਹ ਹੁੰਦਾ ਤਾਂ ਨਸੀਬ ਨੂੰ ਆਪ ਬੁਲਾਇਆ ਜਾਂਦਾ ਤਾਂ ਕਿ ਉਹ ਆਪਣੀ ਸੂਝ-ਬੂਝ ਅਨੁਸਾਰ ਆਪ ਵਿਹਾਰਾਂ ਬਾਰੇ ਦੱਸੇ। ਨਸੀਬ ਨੂੰ ਮਿਲਦਾ ਇੰਨਾ ਮਾਣ ਸਤਿਕਾਰ ਉਹਦੇ ਲਈ ਕਿਸੇ ਬਹੁ ਅਣਮੁੱਲੇ ਗਹਿਣੇ ਤੋਂ ਘੱਟ ਨਹੀਂ ਸੀ। ਨਸੀਬ ਸਿਰਫ ਪੁੰਨਿਆਂ ਤੇ ਹੀ ਝਿੜੀ ਜਾਂਦੀ, ਨਹੀਂ ਤਾਂ ਬਸ ਘਰ ਹੀ ਕੰਮ-ਕਾਰ ਕਰਦੀ ਰਹਿੰਦੀ। ਗੁਰਵਿੰਦਰ ਸ਼ਹਿਰ ਪੜ੍ਹਨ ਜਾਂਦਾ, ਜਦੋਂ ਘਰੇ ਆਉਂਦਾ ਤਾਂ ਸੁੱਤੀ ਪਈ ਮਾਂ ਨੂੰ ਵੇਖ ਬਹੁਤ ਪਛਤਾਉਂਦਾ ਕਿ ਮੈਂ ਆਪਣੀ ਮਾਂ ਨੂੰ ਚਰਨੇ ਵਾਲੀ ਗੱਲ ਨਹੀਂ ਸੀ ਕਹਿਣੀ। ਭਾਵੇਂ ਨਸੀਬ ਨੂੰ ਕਿੰਨੀ ਵਾਰ ਗੁਰਵਿੰਦਰ ਨੇ ਝਿੜੀ ਵੱਲ ਜਾਂਦਿਆਂ ਦੇਖਿਆ। ਗੁਰਵਿੰਦਰ ਸ਼ਹਿਰ ਪੜ੍ਹਨ ਜਾਂਦਾ, ਜਦੋਂ ਘਰੇ ਆਉਂਦੇ ਤਾਂ ਸੁੱਤੀ ਪਈ ਮਾਂ ਨੂੰ ਵੇਖ ਬਹੁਤ ਪਛਤਾਉਂਦਾ ਕਿ ਮੈਂ ਆਪਣੀ ਮਾਂ ਨੂੰ ਚਰਨੇ ਵਾਲੀ ਗੱਲ ਨਹੀਂ ਸੀ ਕਹਿਣੀ। ਭਾਵੇਂ ਨਸੀਬ ਨੂੰ ਕਿੰਨੇ ਵਾਰ ਗੁਰਵਿੰਦਰ ਨੇ ਝਿੜੀ ਜਾਣ ਬਾਰੇ ਕਹਿ ਦਿੱਤਾ ਸੀ, ਪਰ ਨਸੀਬ ਪੁੰਨਿਆਂ ਵਾਲੇ ਦਿਨ ਤੋਂ ਬਿਨਾਂ ਕਦੇ ਵੀ ਝਿੜੀ ਨਹੀਂ ਸੀ ਗਈ। ਹਰ ਰਾਤ ਉਹ ਸੰਤੋਖ ਦੀ ਚਰਨੇ ਬਾਰੇ ਸੋਚਦਿਆਂ ਹੀ ਕੱਢ ਦਿੰਦੀ। ਯਾਦਾਂ ਰਾਹੀਂ ਸਾਰੀ ਰਾਤ ਲੰਘ ਜਾਂਦੀ। ਸੁੱਜੀਆਂ ਹੋਈਆਂ ਅੱਖਾਂ ਕਈ ਵਾਰ ਚਰਨੋਂ ਨੂੰ ਭੈ-ਭੀਤ ਕਰ ਦਿੰਦੀਆਂ। ਚਰਨੋਂ ਨੂੰ ਨਸੀਬ ਦੀ ਫਿਕਰ ਲੱਗੀ ਰਹਿੰਦੀ। ਹੁਣ ਚਰਨੋਂ ਹੀ ਘਰ ਦਾ ਸਾਰਾ ਕੰਮ ਕਰਿਆ ਕਰਦੀ। ਛੋਟਾ ਜਸਵੀਰ ਪਿੰਡ ਦੇ ਹੀ ਸਕੂਲ ਵਿੱਚ ਪੜ੍ਹਨੇ ਜਾਂਦਾ। ਨਸੀਬ ਨੂੰ ਉਹ ਵੱਡੀ ਮੰਮੀ ਕਹਿ ਹੀ ਬੁਲਾਉਂਦਾ। ਕਈ ਵਾਰ ਉਹ ਰਿਹਾੜ ਕਰਦਾ ਕਿ ਮਾਂ, ਤੂੰ ਮੇਰੇ ਨਾਲ ਚੱਲ, ਤਾਂ ਨਸੀਬ ਉਂਗਲ ਫੜ ਉਹਦੇ ਨਾਲ ਚਲੀ ਜਾਂਦੀ। ਅੱਜ ਸਵੇਰੇ ਹੀ ਚਰਨਾ ਨਸੀਬ ਕੇ ਘਰ ਆਇਆ। ਐਤਵਾਰ ਦਾ ਦਿਨ ਹੋਣ ਕਰਕੇ ਗੁਰਵਿੰਦਰ ਵੀ ਘਰੇ ਹੀ ਸੀ। ਚਰਨੇ ਨੇ ਦੂਰੋਂ ਹੀ ਆਉਂਦਿਆਂ ਕਿਹਾ ਕਿ ਭਾਈ, ਡੇਰੇ 'ਚ ਧੂਣੇ ਵਾਲੀ ਜਗ੍ਹਾ ਦੀ ਲਪਾਈ ਕਰਨੀ ਆ ਕੱਲ੍ਹ ਨੂੰ, ਸੇਵਾ ਵਾਸਤੇ ਆ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਇੱਕ ਰਿਕੁਐਸਟ ਹੈ ਜੀ ਸਾਰਿਆਂ ਲਈ, ਜੋ ਆਪਣਾ ਸ਼ਾਮ ਦਾ ਨਾਵਲ ਚੱਲ ਰਿਹਾ ਸੀ, ਸਾਡਾ ਸਮਾਜ ਇਜਾਜ਼ਤ ਨਹੀਂ ਦਿੰਦਾ, ਉਸ ਦਾ ਅਗਲਾ ਸੀਜ਼ਨ ਰਾਈਟਰ ਦੁਆਰਾ ਲਿਖਿਆ ਜਾ ਰਿਹਾ ਹੈਗਾ। ਸੋ ਅਸੀਂ ਵਿੱਚ ਦੀ ਇੱਕ ਇੱਕ ਪਾਰਟ ਉਹਦਾ ਤੁਹਾਡੇ ਅੱਗੇ ਹਾਜ਼ਰ ਕਰਦੇ ਰਹਾਂਗੇ। ਸੋ ਪਲੀਜ਼ ਸਪੋਰਟ ਕਰਿਓ। ਧੰਨਵਾਦ ਜੀ।